ਸਤਿਕਾਰਯੋਗ ਵੱਖ-ਵੱਖ ਜੱਤੇ ਬੰਦਿਆਂ ਦੇ ਆਗੂ ਸਾਹਿਬਾਨ ਵੱਖ-ਵੱਖ ਸਮਾਜ ਸੇਵੀ ਜੱਫੇ ਬੰਦਿਆਂ ਦੇ ਆਗੂ ਸਾਹਿਬਾਨ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸੋਂ ਪਹਿਲਾਂ ਬੜੇ ਹੀ ਬਲਾਰਿਆਂ ਨੇ ਤੁਸੀਂ ਵਿਚਾਰ ਸੋਰੇ ਸੀ ਕਿਉਂਕਿ ਜੇ ਮੈਂ ਗੱਲ ਕਰਾਂ ਅੱਜ ਵੀ ਡੈਮੋਕਰੇਸੀ ਦੇ ਅਨਸਾਰ ਲੋਕ ਰਾਜ ਦੇ ਅਨਸਾਰ ਆਪਾਂ ਨੂੰ ਯੂਨਾਈਟ ਹੋਣ ਦੀ ਲੋੜ ਆ ਏਕਤਾ ਦੀ ਲੋੜ ਆ ਜਿੰਨੀ ਦੇਰ ਤੱਕ ਕਿਸਾਨ ਵੀਰੋ ਆਪਣੀ ਏਕਤਾ ਨਹੀਂ ਆਪਾਂ ਕੋਈ ਮੰਡਲ ਨਹੀਂ ਬਣਾ ਸਕਦੇ ਜੇ ਮੈਂ ਗੱਲ ਕਰਾਂ 1982 ਦੇ ਵਿੱਚ ਇਦਰਾ ਗਾਦੀ ਨੇ 77 ਦੀ ਧਾਰਾ ਨੂੰ ਤੋੜ ਕੇ ਸੌਦਾ ਕਰਕੇ ਜਿੱਥੇ ਸਾਡੇ ਪੰਜਾਬ ਦੇ ਸੂਬੇ ਦੇ ਵਿੱਚ 300 ਕਿਲੋਮੀਟਰ ਦਰਿਆ ਚੱਲਦੇ ਨੇ ਔਰ ਇਹਨਾਂ ਦੇ ਪਾਣੀਆਂ ਨੂੰ ਵੰਡ ਕਰਕੇ ਐਸਓਆਈਐਲ ਲੈਰ ਦਾ ਠੱਪਾ ਲਾਇਆ ਤੇ ਨੀਂ ਪੱਤਰ ਰੱਖਿਆ ਜੇ ਮੈਂ ਗੱਲ ਕਰਾਂ ਇਹਨਾਂ ਸਰਕਾਰਾਂ ਦੀ ਜਿੱਥੇ ਇਹ ਕੁੰਭ ਕਰਨੇ ਦੀ ਨੀਂਦ ਸੌ ਜਾਂਦੀਆਂ ਸਾਡਾ ਗੁੱਧ ਵਰਗਾ ਪਾਣੀ ਸੀ ਜੇ ਮੈਂ 40 ਸਾਲ ਪਿੱਛੇ ਜਾਵਾਂ ਤੇ ਅਸੀਂ ਇਸ ਪਾਣੀ ਨਾਲ ਰੋਟੀਆਂ ਪਕਾਉਂਦੇ ਸੀ ਦਾਲਾਂ ਬਣਾਉਂਦੇ ਸੀ ਤੇ ਵੇਚਣਾ ਹੁੰਦੇ ਸੀ ਜੇ ਅੱਜ ਮੈਂ ਗੱਲ ਕਰਾਂ ਸਰਕਾਰਾਂ ਦੀ ਜਿੱਥੇ ਇਹ ਨਾਣੇ ਫੈਕਟਰੀਆਂ ਤੋਂ ਵੱਡੇ-ਵੱਡੇ ਪੈਸੇ ਲੈ ਕੇ ਤੇ ਅਨਅਧਿਕਾਰ ਤੋਂ ਉਹਨਾਂ ਨੂੰ ਜਿਹੜਾ ਪਾਣੀ ਸਾਡਾ ਵਿੱਚ ਛਕਣ ਦਾ ਹੁਕਮ ਦਿੱਤਾ ਤੇ ਜਿਹੜਾ ਅੱਜ ਸਾਡਾ ਪਾਣੀ ਆ ਬਹੁਤ ਜ਼ਹਿਰ ਦਾ ਰੂਪ ਧਾਰਨ ਕਰ ਚੁੱਕਾ ਜਿੱਥੇ ਕਿਸਾਨ ਨਹੀਂ ਜਿੱਥੇ ਹਰ ਵਰਗ ਹਰ ਹਵਾਮ ਚਾਹ ਕੋਈ ਦੁਕਾਨਦਾਰਾ ਹੋਵੇ ਜੇ ਇਸ ਪਾਣੀ ਦੀ ਲਪੇਟ ਵਿੱਚ ਆ ਕੇ ਜੇ ਮੈਂ ਗੱਲ ਕਰਾਂ ਕੈਂਸਰ ਵਰਗੀਆਂ ਬਿਮਾਰੀਆਂ ਜਿਗਰ ਸਲੋਪਸ ਵਰਗੀਆਂ ਬਿਮਾਰੀਆਂ ਔਰ ਹੋਰ ਅਲਰਜੀ ਦੀਆਂ ਬਿਮਾਰੀਆਂ ਜੇ ਅਸੀਂ ਹਲੇ ਵੀ ਨਾ ਜਾਗੇ ਤੇ ਕਿਸਾਨ ਵੀਰੋ ਆਪਾਂ ਨੂੰ ਜਾਗਣਾ ਪੈਣਾ ਔਰ ਸਾਨੂੰ ਜਿਹੜੀ ਲੜਾਈ ਆ ਆਪਦੇ ਮੋਟਿਆਂ ਦੇ ਲੜਨੀ ਪੈਣੀ ਆ ਇਹ ਨਾ ਸਮਝੋ ਵੀ ਸਾਡੀ ਪਾਣੀ ਦੀ ਲੜਾਈ ਸਰਕਾਰਾਂ ਨਾਲ ਲੜਨੀ ਆ ਕਿਉਂਕਿ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ ਹਲੇ ਤਾਈ ਕੋਈ ਪਾਣੀ ਦੀ ਨੀਤੀ ਨਾ ਹੋਵੇ ਕਿਸਾਨ ਵਾਸਤੇ ਕੋਈ ਨੀਤੀ ਨਾ ਹੋਵੇ ਮਜ਼ਦੂਰ ਵਾਸਤੇ ਕੋਈ ਨੀਤੀ ਨਾ ਹੋਵੇ ਮੈਂ ਸਮਝਾ ਇਹਨਾਂ ਸਰਕਾਰਾਂ ਦਾ ਪਰਦਾ ਸਾਫ਼ ਕਰ ਲਈ ਆ ਜਿਹੜਾ ਅੱਜ ਦਾ ਠੋਡਾ ਇਕੱਠਾ ਇਹ ਸਰਕਾਰ ਨੂੰ ਮਜਬੂਰ ਕਰੂਗਾ ਕਿ ਅਸੀਂ ਪਾਣੀ ਆਦੇ ਮੁੱਦੇ ਤੇ ਕੋਈ ਗੱਲ ਕਰੀਏ ਸੋ ਬਲਾਰੇ ਬੜੇ ਨੇ ਕਿਉਂਕਿ ਮੈਂ ਬਿਸ਼ਵਾਸ ਤੋਂ ਉਹ ਪੀਕੇ ਜੂ ਖੋਸਾ ਪੰਜਾਬ ਜੈਕਾਰੇ ਠੋਡੇ ਨਾਲ ਖੜੀ ਆ ਜਿੱਥੇ ਵੀ ਇਹ ਮੋਰਚਾ ਹੁਕਮ ਕਰੂਗਾ ਇੱਕ ਕਦਮ ਪਿੱਛੇ ਨਹੀਂ ਹਟਾਂਗੇ ਚੇ ਕਿੰਨੀ ਮਰਜੀ ਵੱਡੀ ਕੁਰਬਾਨੀ ਕਰਨੀ ਪਵੇ ਹਰ ਹਿੱਲੇ ਮੂਰੇ ਜਾਵਾਂਗੇ ਜੋ ਇੰਨਾ ਬੇਨਕਾ ਕਰਦਾ ਦਾਸ ਬੀਕੇ ਜੂ ਖੋਸਾ ਲੋ ਸਾਰਿਆਂ ਦਾ ਧੰਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ